ਹੋਰ ਵੀ ਹੈ, ਇਹ ਜਿਹੜਾ ਪੰਜਾਬ ਦੇ ਵਿੱਚ ਟੋਲ ਹੈ ਉਹ ਆਪਣੇ ਵੱਲੋਂ ਫ੍ਰੀ ਹੋਊਗਾ ਪੰਜਾਬ ਪੰਜਾਬ 'ਚ, ਠੀਕ ਹੈ ਜੀ।
ਹਾਂ ਹਾਂ, ਪੰਜਾਬ ਪੰਜਾਬ 'ਚ।
ਬਾਈ ਅੱਜ ਸੀਜ਼ਨ ਆਫ ਹੈ, ਅੱਜ ਜਿਹੜੀ ਸੀਜ਼ਨ ਆਫ ਤੇ ਜਿਹੜੇ ਬੰਦੇ ਨਾਲ ਅੱਜ ਜ਼ਬਾਨ ਕਰ ਲਈ ਅਸੀਂ, ਬੁਕਿੰਗ ਕਰ ਲਈ, ਜਿਹੜੇ ਰੇਟ ਤੇ ਅੱਜ ਉਹਨੇ ਸਾਈ ਪਾਤੀ ਉਹ ਭਰਾ ਨੇ, ਉਸੇ ਰੇਟ ਤੇ ਗੱਡੀ ਦੇਵਾਂਗੇ।
ਹਾਂ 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 ਹਾਂ
ਕੋਈ ਮੌਕੇ ਤੇ ਜਿਹੜੀ ਫੋਟੋ ਪਾ ਕੇ ਗੱਡੀ ਦੇਤੀ, ਇਹ ਨਹੀਂ ਹੈਗਾ ਮੌਕੇ ਤੇ ਜਾ ਕੇ ਇਹ ਹੋ ਜਾਊਗਾ ਵੀ ਬਾਈ ਆਹ ਗੱਡੀ ਐਕਸੀਡੈਂਟ ਹੋ ਗਈ ਜਾਂ ਗੱਡੀ ਕਿਸੇ ਵੱਧ ਰੇਟ ਤੇ ਭੇਜਤੀ।
ਹਾਂ, ਹੂੰ
ਕੁਛ ਨਹੀਂ ਬਾਈ, ਘੱਟ ਕੰਮ ਕਰਦੇ ਆ, ਸਾਫ਼ ਸੁਥਰਾ ਕਰਦੇ ਆ। ਕੁਛ ਕਸਟਮਰਾਂ ਦੇ ਆਪਣੇ ਆਪ ਸਾਡੇ ਰਿਵਿਊ ਤੁਹਾਡੇ ਕੋਲ ਆ ਜਾਣਗੇ, ਨਾ ਹੀ ਕੋਈ ਲਾਂਭੇ ਵਾਲਾ ਕੰਮ ਕਰੀਏ, ਘੱਟ ਕੰਮ ਤੇ ਸਾਫ਼ ਸੁਥਰਾ ਕੰਮ ਜੀ।
ਹੂੰ, ਬਿਲਕੁਲ। ਤੇ ਇੱਕ ਬਾਈ ਜੀ ਸ਼ਰਤ ਮੇਨ ਇਹੀ ਹੁੰਦੀ ਹੈ ਵੀ ਜਿਵੇਂ ਗੱਡੀ ਲੈ ਕੇ ਜਾਵੇ ਭਾਈ ਉਵੇਂ ਮੋੜ ਜਾ, ਬਸ ਆਹੀ ਮੇਨ ਗੱਲ ਆ।
ਉਵੇਂ ਮੋੜ ਜੇ, ਬਿਲਕੁਲ ਜੀ। ਹਾਂਜੀ ਹਾਂ, ਜਮਦੂਤ ਦੇ ਝੋਟੇ ਜੀ।
ਜਮਦੂਤ ਦੇ ਝੋਟੇ, ਆਹ ਦੇਖ ਲਓ, ਇਹ ਝੋਟੇ ਵਰਗੀਆਂ ਗੱਡੀਆਂ ਖੜੀਆਂ ਨਾ ਕੋਲੇ ਕਮਾ। ਸਾਰੇ ਮਾਡਲ ਕਿਹੜੇ ਮਾਡਲ ਤੋਂ ਸਟਾਰਟ ਹੋ ਜਾਂਦੀਆਂ ਬਾਈ ਜੀ ਇਹ?
ਬਾਈ ਜੀ ਇਹ fortuner ਇਹ ਹੈਗਾ 19 ਮਾਡਲ।
19 ਤਾਂ ਜਮੀ ਨਵੀਂ ਪਾ ਹੈ, 21।
ਹਾਂਜੀ, ਇਹ 21 ਮਾਡਲ ਹੈ। ਇਹ ਹੈਗਾ ਬਾਈ ਜੀ 15 ਮਾਡਲ, 15 ਮਾਡਲ, 14 ਮਾਡਲ, 15 ਮਾਡਲ ਜੀ।
ਹਾਂ,
ਐਨ ਜਿਹੜੇ ਮੁੰਡੇ ਮਤਲਬ ਨਵੀਂ ਉਮਰ ਦੇ ਮੁੰਡੇ ਨੇ, ਉਹ ਸਭ ਤੋਂ ਵੱਧ ਥਾਰ ਮੰਗਦੇ ਆ ਜੀ।
ਹੂੰ, ਤੇ ਥਾਰ ਹੈਗੀ ਆ ਆਪਣੇ ਕੋਲੇ?
ਹਾਂਜੀ ਹਾਂ, ਤਿੰਨ ਥਾਰਾਂ ਖੜੀਆਂ ਬਾਈ, ਬਾਕੀ ਦੋ ਗਈਆਂ ਹੋਈਆਂ ਨੇ ਜੀ।
ਫਿਰ ਆਪਣੇ ਕੋਲ ਖੜੀਆਂ ਤਿੰਨ ਥਾਰਾਂ, ਦੋ ਗਈਆਂ ਤੇ ਪੰਜ ਥਾਰਾਂ ਬਹੁਤ ਹੋ ਜਾਂਦੀਆਂ, ਬਹੁਤ ਹੋ ਜਾਂਦੀਆਂ।
ਬਹੁਤ ਹੋ ਜਾਂਦੀਆਂ ਜੀ ਬਿਲਕੁਲ।
ਲੈ
ਹਜੇ ਬਹੁਤ ਗੱਡੀਆਂ ਨੇ ਵੀਰੇ ਜਿਹੜੀਆਂ ਗਈਆਂ ਹੋਈਆਂ ਨੇ।
ਹਾਂ, ਖੈਰ ਤੁਹਾਡਾ ਟੂਰਿਜ਼ਮ ਦੇ ਤੌਰ ਤੇ ਵੀ ਚੱਲਦਾ ਰਹਿੰਦਾ ਹੈ ਨਾ?
ਹਾਂਜੀ ਹਾਂ ਬਿਲਕੁਲ ਜੀ ਬਾਈ ਜੀ।
ਬਿਲਕੁਲ
ਹਾਂਜੀ, ਆਡੀ ਮਿਲ ਜਾਂਦੀ ਹੈ ਜੀ, jaguar ਮਿਲ ਜਾਂਦੀ ਹੈ, ਰੇਂਜ ਮਿਲ ਜਾਂਦੀ ਹੈ, ਤੇ ਅੱਗੇ ਜੀ ਵੈਗਨ ਵਗੈਰਾ ਜਿਹੜੀ ਗੱਡੀ ਵੀ ਕਹਿਣਗੇ ਆਪਾਂ ਉਹੀ ਪ੍ਰੋਵਾਈਡ ਕਰਾ ਦਿੰਨੇ ਆ ਜੀ।
ਜੀ। ਸਵਿਫਟ ਤੋਂ ਲੈ ਕੇ range rover ਤੱਕ ਵਾਲੀਆਂ ਗੱਡੀਆਂ ਮਿਲ ਜਾਣਗੀਆਂ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ ਤੇ ਬੈਸਟ ਸਰਵਿਸ ਦੇ ਤੌਰ ਤੇ। ਬਾਈ ਮਨਿੰਦਰ ਲਦਾਲ ਪਿੰਡ ਆਪਣਾ ਨਾ ਬਾਈ ਜੀ, ਲਹਿਰਾ ਗਾਗਾ ਰੋਡ ਤੇ ਲਦਾਲ ਪਿੰਡ ਆ, ਜ਼ਿਲ੍ਹਾ ਸੰਗਰੂਰ ਆ ਗਿਆ।
ਹਾਂਜੀ ਬਾਈ ਜੀ,
ਤੇ ਤੁਹਾਨੂੰ ਮੈਂ ਦੱਸ ਦਿਆਂ ਵਾਂ, ਸਕਾਰਪੀਓ ਕੜੀਆਂ ਖੜੀਆਂ ਵਾ, ਚਿੱਟੀਆਂ ਕਾਲੀਆਂ, ਇਦੋਂ ਬਿਨਾਂ range rover, jaguar ਤੇ fortuner ਜਿਹਨੂੰ ਕਹਿੰਦੇ ਆ ਜਮਦੂਤ ਦੇ ਝੋਟੇ, ਉਹ ਸਾਰੇ ਇੱਥੇ ਮਿਲ ਜਾਣਗੇ। ਬਾਈ ਜਸਪਾਲ ਵੀ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ, ਠੀਕ ਠਾਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਚੜ੍ਹਦੀ ਕਲਾ, ਬਿਲਕੁਲ ਚੜ੍ਹਦੀ ਕਲਾ ਜੀ।
ਗੱਲ ਹੈਗੀ ਹੈ ਇਹ ਵੀ ਰੇਟ ਤੁਸੀਂ ਸਭ ਤੋਂ ਘੱਟ ਰੱਖਿਆ ਜਿਵੇਂ ਦੱਸਦੇ ਹੋ ਹਨਾ, ਲਾਸਟ ਟਾਈਮ ਵੀ ਆਪਾਂ ਵੀਡੀਓ ਕੀਤੀ ਸੀ, ਇਹ ਤਾਂ ਨਹੀਂ ਵੀ ਕਿਤੇ 8-9 ਮਾਡਲ ਲਈ ਫਿਰਦੇ ਹੋ?
ਹਾਂਜੀ ਬਾਈ ਜੀ, ਬਿਲਕੁਲ ਜੀ। ਨਾ ਨਾ ਬਾਈ, ਜਿਹੜੀ ਗੱਡੀ ਦਿੱਲੀ ਜਾਂਦੀ ਹੈ ਸਾਰੇ ਉਦੋਂ ਉਤਲੇ ਮਾਡਲ ਨੇ।
ਹਾਂ ਹਾਂ ਜੀ,
ਇਹੋ ਜੀ ਕੋਈ ਗੱਡੀ ਨਹੀਂ ਆਪਣੇ ਕੋਲ ਜਿਹੜੀ ਦਿੱਲੀ ਨਹੀਂ ਜਾਂਦੀ।
ਹਾਂ ਹਾਂ ਹਾਂ, 10 ਸਾਲ ਤਾਂ ਨਵੀਂ ਹੋਈ ਆ ਗਈ, ਗੱਡੀਆਂ ਦਾ ਜਾਂਦਾ ਕੀ ਇੰਨੀਆਂ ਹਨਾ, ਰੋਡ ਵੀ ਚੰਗੇ ਆ ਖੈਰ।
10 ਸਾਲਾਂ ਤੋਂ ਥੱਲੜਾ ਮਾਡਲ ਕੋਈ ਨਹੀਂ ਹੈਗਾ। ਹਾਂਜੀ ਹਾਂ, ਚੰਗੀਆਂ ਕੰਪਨੀਆਂ ਦੀਆਂ ਗੱਡੀਆਂ ਨੇ ਬਈ, ਕੰਡੀਸ਼ਨ ਚੰਗੀ ਹੈ।
ਹਾਂ
ਸਭ ਤੋਂ ਪਹਿਲਾਂ ਆਪਾਂ ਇੱਕ ਪ੍ਰੋਫੈਸ਼ਨਲ ਦੇ ਵਿੱਚ ਕੰਮ ਕਰ ਰਹੇ ਹਾਂ।
ਜੀ,
ਜੇ NRI ਨਵੀਆਂ ਕਾਰਾਂ ਚਲਾਉਂਦੇ ਨੇ, ਉੱਥੇ ਵੈਲ ਮੇਨਟੇਨਡ ਕਾਰਾਂ ਚਲਾਉਂਦੇ ਨੇ, ਉਹੋ ਜਿਹਾ ਹੀ ਆਪਾਂ ਮੇਨਟੇਨੈਂਸ ਦਿੰਨੇ ਆ ਹਰੇਕ ਕਾਰ ਨੂੰ, ਵਧੀਆ ਕੰਡੀਸ਼ਨ ਦੀਆਂ ਕਾਰਾਂ ਦਿੰਨੇ ਆ।
ਹਾਂ, ਹੂੰ, ਜਿਵੇਂ ਬ੍ਰਦਰ ਲਗਜ਼ਰੀ ਕਾਰ ਆਪਣਾ ਇੱਕ ਬ੍ਰਾਂਡ ਆ ਹਨਾ ਆਪਦੇ ਆਪ ਚ ਨਾ, ਇਸ ਨਾਂ ਦੇ ਅਧੀਨ ਤੁਸੀਂ ਕੰਮ ਕਰਦੇ ਹੋ।
ਹਾਂਜੀ ਹਾਂ ਬਿਲਕੁਲ ਜੀ।
ਵੀਰੇ ਗੱਲ ਹੈਗੀ ਇਹ ਸਕਾਰਪੀਓ ਹੈਗੀ ਆ, fortuner ਹੈਗੀ ਆ, ਇਹ ਮੰਨ ਕੇ ਚਲੋ ਵੀ ਸੈਲਫ ਡਰਾਈਵ ਲੈ ਕੇ ਜਾਣੀ ਆ, ਉਹਦੇ ਮਤਲਬ ਕਿ ਕਿਹੜੇ ਲੋਕਾਂ ਨੂੰ ਤੁਸੀਂ ਸੈਲਫ ਡਰਾਈਵ ਦਿੰਦੇ ਹੋ, ਮਤਲਬ ਕੀ ਉਹਦੀ ਪੁਖਤਾ ਜਾਣਕਾਰੀ ਲੈਂਦੇ ਹੋ ਤੁਸੀਂ, ਕੀ ਡਾਕੂਮੈਂਟਸ ਨੇ?
ਹਾਂਜੀ ਹਾਂਜੀ ਬਾਈ ਜੀ, ਆਪਾਂ ਸਿਰਫ ਓਨਲੀ NRI ਨੂੰ ਇਹ ਸਰਵਿਸ ਦਿੰਨੇ ਆ।
ਹਾਂ
ਉਹਨਾਂ ਦਾ ਪਾਸਪੋਰਟ ਤੇ ਵੀਜ਼ਾ ਚੈੱਕ ਕਰਦੇ ਆ, ਉਹਨਾਂ ਦੀ ਟਿਕਟ ਚੈੱਕ ਕਰਦੇ ਆ ਜੀ, ਤੇ ਬਾਕੀ ਉਹਨਾਂ ਨਾਲ ਡਾਕੂਮੈਂਟੇਸ਼ਨ ਕਾਰਵਾਈ ਜਿਹੜੀ ਵੀ ਸਾਨੂੰ ਹੁੰਦੀ ਹੈ, ਤੇ ਉਹ ਜਿਹੋ ਜੀ ਸਾਡੀ ਮਤਲਬ ਨੀਡ ਹੁੰਦੀ ਹੈ, ਜਿਹੋ ਜੀ ਗੱਡੀ ਹੈ ਅਗਲਾ ਮੰਗਦਾ ਆਪਾਂ ਗੱਡੀ ਦਿੰਨੇ ਆ, ਅਗਲਾ ਆਪਾਂ ਨੂੰ ਡਾਕੂਮੈਂਟ ਪ੍ਰੋਵਾਈਡ ਕਰਾਉਂਦਾ।
ਹਾਂ ਹਾਂ ਹੂੰ ਦਸਤਾਵੇਜ਼ੀ ਕਾਰਵਾਈ ਕਰਨ ਤੋਂ ਬਾਅਦ ਤੁਸੀਂ ਗੱਡੀ ਸੌਂਪ ਦਿੰਦੇ ਹੋ। ਮੰਨ ਕੇ ਚਲੋ ਹੁਣ ਹੈਗੀਆਂ ਗਰਮੀਆਂ ਚੱਲਦੀਆਂ, ਹੁਣ ਵੀ ਵਿਆਹ ਸ਼ਾਦੀ ਵੀ ਵਿਰਲੇ ਵਿਰਲੇ ਚੱਲੀ ਜਾਂਦੇ ਆ ਹਨਾ, ਤਾਂ NRI ਵੀ ਭਰਾ ਆਪਣੇ ਵਿਰਲੇ ਵਿਰਲੇ ਇੱਧਰ ਆਈ ਜਾਂਦੇ ਆ।
ਹਾਂਜੀ ਹਾਂ, ਬਿਲਕੁਲ। ਹਾਂਜੀ, ਚੱਲੀ ਜਾਂਦੇ ਆ ਜੀ, ਬਿਲਕੁਲ ਆਈ ਜਾਂਦੇ ਆ ਜੀ।
ਮੰਨ ਕੇ ਚਲੋ ਵੀ ਅੱਜ ਗੱਡੀ ਤੁਹਾਡੇ ਕੋਲ ਬੁੱਕ ਕਰਾ ਦਈਏ ਵੀ ਸਾਨੂੰ ਸਿਆਲਾਂ 'ਚ ਚਾਹੀਦੀ ਆ, ਪੋਹ ਮਾਘ 'ਚ, ਤੇ ਕੀ ਰੇਟ 'ਚ ਕੋਈ ਅੰਤਰ ਮਿਲੂਗਾ?
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਮਿਲੂਗਾ ਬਾਈ। ਅੱਜ ਸੀਜ਼ਨ ਆਫ ਹੈ, ਅੱਜ ਜਿਹੜੀ ਸੀਜ਼ਨ ਆਫ ਤੇ ਜਿਹੜੇ ਬੰਦੇ ਨਾਲ ਅੱਜ ਜ਼ਬਾਨ ਕਰ ਲਈ ਅਸੀਂ, ਬੁਕਿੰਗ ਕਰ ਲਈ, ਜਿਹੜੇ ਰੇਟ ਤੇ ਅੱਜ ਉਹਨੇ ਸਾਈ ਪਾਤੀ ਉਹ ਭਰਾ ਨੇ, ਉਸੇ ਰੇਟ ਤੇ ਗੱਡੀ ਦੇਵਾਂਗੇ।
ਹਾਂ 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 ਹਾਂ
ਕੋਈ ਮੌਕੇ ਤੇ ਜਿਹੜੀ ਫੋਟੋ ਪਾ ਕੇ ਗੱਡੀ ਦੇਤੀ, ਇਹ ਨਹੀਂ ਹੈਗਾ ਮੌਕੇ ਤੇ ਜਾ ਕੇ ਇਹ ਹੋ ਜਾਊਗਾ ਵੀ ਬਾਈ ਆਹ ਗੱਡੀ ਐਕਸੀਡੈਂਟ ਹੋ ਗਈ ਜਾਂ ਗੱਡੀ ਕਿਸੇ ਵੱਧ ਰੇਟ ਤੇ ਭੇਜਤੀ।
ਹਾਂ ਹੂੰ
ਕੁਛ ਨਹੀਂ ਬਾਈ, ਘੱਟ ਕੰਮ ਕਰਦੇ ਆ, ਸਾਫ਼ ਸੁਥਰਾ ਕਰਦੇ ਆ। ਕੁਛ ਕਸਟਮਰਾਂ ਦੇ ਆਪਣੇ ਆਪ ਸਾਡੇ ਰਿਵਿਊ ਤੁਹਾਡੇ ਕੋਲ ਆ ਜਾਣਗੇ, ਨਾ ਹੀ ਕੋਈ ਲਾਂਭੇ ਵਾਲਾ ਕੰਮ ਕਰੀਏ, ਘੱਟ ਕੰਮ ਤੇ ਸਾਫ਼ ਸੁਥਰਾ ਕੰਮ।
ਹੂੰ ਬਿਲਕੁਲ। ਲਾਸਟ ਟਾਈਮ ਵੀ ਮੈਂ ਵੀਡੀਓ ਬਾਈ ਹੁਣ ਦੀ ਕੀਤੀ ਸੀ, ਲਾਂਭਾ ਤਾਂ ਨਹੀਂ ਕੋਈ ਆਇਆ ਨਹੀਂ। ਇੱਕ ਬਾਈ ਦਾ ਆਪਦਾ ਨਾਂ ਸਮਾਜ ਸੇਵੀ ਦੇ ਤੌਰ ਤੇ ਬਹੁਤ ਵੱਡਾ ਜਾਣਿਆ ਜਾਂਦਾ। ਇਹਨਾਂ ਦੀ ਕਲੱਬ ਕਿਸਾਨੀ ਅੰਦੋਲਨ ਵੇਲੇ ਵੀ ਸੇਵਾਵਾਂ ਸੀ, ਇਦੋਂ ਬਿਨਾਂ ਐਂਬੂਲੈਂਸ ਵੀ ਫ੍ਰੀ ਚੱਲਦੀ ਹੈ 15 ਕਿਲੋਮੀਟਰ ਦੇ ਏਰੀਏ 'ਚ, ਹੈ ਨਾ ਬਾਈ ਜੀ?
ਹਾਂਜੀ ਹਾਂ, ਪਹਿਲਾਂ ਬਾਈ 3 ਮਹੀਨੇ ਆਪਣੀ ਲਗਾਤਾਰ ਕਿਸਾਨੀ ਮੋਰਚੇ ਖਨੌਰੀ ਰਹੀ ਹੈ, ਮੈਡੀਕਲ ਸੇਵਾ ਰਹੀ ਹੈ, ਐਂਬੂਲੈਂਸ ਸੇਵਾ ਰਹੀ ਹੈ ਉੱਥੇ, ਤੇ ਹੁਣ ਆਪਾਂ ਆਪਣੇ ਏਰੀਏ ਦੇ ਵਿੱਚ ਚਲਾ ਰਹੇ ਹਾਂ ਜੀ।
ਜੀ ਜੀ, ਵੀ ਸਮਾਜ ਸੇਵੀ ਦੇ ਤੌਰ ਤੇ ਵੀ ਜਾਣੇ ਜਾਂਦੇ ਆ। ਮਤਲਬ ਬਸ ਕੰਮ ਆ ਕੋ ਕਰ ਰਹੇ ਆ, ਪਰ ਉਹਦੇ ਵਿੱਚ ਇਹ ਹੈ ਕਿ ਮੁਨਾਫਾ ਪੂਰਾ ਘੱਟ ਲੈ ਰਹੇ, ਉਹੀ ਵੱਧ ਕੰਮ ਕਰ ਲੈਂਦੇ, ਹਨਾ।
ਬਿਲਕੁਲ ਜੀ ਬਿਲਕੁਲ।
ਤੁਹਾਡੀ ਟੀਮ ਬਹੁਤ ਵੱਡੀ, ਆਪਾਂ ਦੇਖਦੇ ਜਾਈਏ ਗੱਡੀਆਂ ਨੂੰ, ਕਿੱਥੋਂ ਕਿਹੜੇ ਮਾਡਲ ਤੋਂ ਸਟਾਰਟ ਹੋ ਜਾਂਦੀਆਂ ਗੱਡੀਆਂ?
ਹਾਂਜੀ ਬਾਈ ਜੀ।
ਜਿਵੇਂ ਸਕਾਰਪੀਓ ਕਾਲੀ ਦਾ ਬਹੁਤ ਕਰੇਜ ਹੈ, ਕਿਹੜੀ ਗੱਡੀ ਦਾ ਕਰੇਜ ਲੋਕਾਂ 'ਚ ਆਮ ਵੱਧ ਹੁੰਦਾ ਹੈ?
ਬਾਈ ਜੀ, ਹੁਣ ਨਾ ਕਰੇਜ ਤਾਂ ਐਵੇਂ ਹੈ, ਅਲੱਗ-ਅਲੱਗ ਡਿਮਾਂਡ ਹੈ।
ਹਾਂ ਹਾਂ
ਜਿਹੜਾ ਇੱਕ ਪਰਿਵਾਰਕ ਬੰਦਾ ਉਹ 7 ਸੀਟਰ ਨੂੰ ਜ਼ਿਆਦਾ ਪਹਿਲ ਦਿੰਦਾ, ਉਹ ਕਹਿੰਦਾ ਜੀ ਫੈਮਿਲੀ ਨਾਲ ਆ ਰਿਹਾ, 7 ਸੀਟਰ ਚਾਹੀਦੀ ਹੈ।
ਜੀ ਜੀ।
ਉਹ ਮੰਗਦੇ ਆ ਸਭ ਤੋਂ ਵੱਧ fortuner ਤੇ ਸਕਾਰਪੀਓ ਐਨ। ਜਿਹੜੇ ਮੁੰਡੇ ਮਤਲਬ ਨਵੀਂ ਉਮਰ ਦੇ ਮੁੰਡੇ ਨੇ, ਉਹ ਸਭ ਤੋਂ ਵੱਧ ਥਾਰ ਮੰਗਦੇ ਆ ਜੀ।
ਤੇ ਥਾਰ ਹੈਗੀ ਆ ਆਪਣੇ ਕੋਲੇ?
ਹਾਂਜੀ ਹਾਂ, 3 ਥਾਰਾਂ ਖੜੀਆਂ ਬਾਈ, ਬਾਕੀ 2 ਗਈਆਂ ਹੋਈਆਂ ਨੇ ਜੀ।
ਫਿਰ ਆਪਣੇ ਕੋਲ ਖੜੀਆਂ ਤਿੰਨ ਥਾਰਾਂ, ਦੋ ਗਈਆਂ ਤੇ ਪੰਜ ਥਾਰਾਂ ਬਹੁਤ ਹੋ ਜਾਂਦੀਆਂ, ਬਹੁਤ ਹੋ ਜਾਂਦੀਆਂ ਲੈ।
ਬਹੁਤ ਹੋ ਜਾਂਦੀਆਂ ਜੀ ਬਿਲਕੁਲ। ਹਜੇ ਬਹੁਤ ਗੱਡੀਆਂ ਨੇ ਵੀਰੇ ਜਿਹੜੀਆਂ ਗਈਆਂ ਹੋਈਆਂ ਨੇ।
ਹਾਂ, ਖੈਰ ਤੁਹਾਡਾ ਟੂਰਿਜ਼ਮ ਦੇ ਤੌਰ ਤੇ ਵੀ ਚੱਲਦਾ ਰਹਿੰਦਾ ਹੈ ਨਾ।
ਹਾਂਜੀ ਹਾਂ ਬਿਲਕੁਲ ਜੀ,
ਬਿਲਕੁਲ। ਆਹ ਦੇਖ ਸਕਦੇ ਹੋ ਦਰਸ਼ਕੋ, NRI ਭਰਾ ਇਹਨਾਂ ਲਿਜਾ ਸੈਲਫ ਡਰਾਈਵ ਵੀ ਤੇ ਡਰਾਈਵਰ ਦੇ ਵੀ ਦਿੰਦੇ ਹੋ। ਮੰਨ ਕੇ ਚਲੋ ਕੋਈ ਵਡੇਰੀ ਉਮਰ ਦੇ ਨਹੀਂ ਚਲਾ ਸਕਦੇ, ਹੱਥ ਨਹੀਂ ਲੱਗੀ ਹੁੰਦੀ ਹੈ ਨਾ,
ਨਹੀਂ ਚਲਾ ਸਕਦੇ। ਹਾਂਜੀ ਹਾਂ ਬਿਲਕੁਲ, ਡਰਾਈਵਰ ਵੀ ਨਾਲ ਦਿੰਦੇ ਆ, ਜਿਹੜੇ ਬੰਦੇ ਨੂੰ ਡਰਾਈਵਰ ਚਾਹੀਦਾ ਨਾਲ ਡਰਾਈਵਰ ਹੋ ਜਾਣ।
ਤੇ ਉਹ ਜਿਹਾ ਡਰਾਈਵਰ ਮਿਲ ਜੂ, ਨਹੀਂ ਤਨਖਾਹ ਦਾ ਉਨਾ ਇਜ਼ਾਫਾ ਉਹ ਤੇ ਵਿੱਚ ਹੋ ਜਾਊਗਾ ਨਾ ਰੇਟ ਦੇ ਵਿੱਚ।
ਹਾਂਜੀ ਹਾਂ
ਤੇ ਆਹ ਹੋ ਗਈ। ਇਹ ਤੋਂ ਬਿਨਾਂ ਵੈਡਿੰਗ ਕਾਰ, ਵਿਆਹ ਸ਼ਾਦੀਆਂ ਲਈ ਆਪਣੇ ਕੋਲੇ ਜੈਗੁਆਰ ਤਾਂ ਮੈਂ ਦੇਖ ਹੀ ਰਿਹਾ ਵਾਂ, ਇੱਥੇ ਰੇਂਜ ਵੀ ਦੇਖ ਰਿਹਾ।
ਹਾਂਜੀ
ਇਸ ਤੋਂ ਬਿਨਾਂ ਹੋਰ ਵੀ ਕੋਈ ਹੈ ਆਪਣੇ ਕੋਲ?
ਬਾਈ ਜੀ, ਹਾਂਜੀ, ਆਡੀ ਮਿਲ ਜਾਂਦੀ ਹੈ ਜੀ, ਜੈਗੁਆਰ ਮਿਲ ਜਾਂਦੀ ਹੈ, ਰੇਂਜ ਮਿਲ ਜਾਂਦੀ ਹੈ ਤੇ ਅੱਗੇ ਜੀ ਵੈਗਨ ਵਗੈਰਾ ਜਿਹੜੀ ਗੱਡੀ ਵੀ ਕਹਿਣਗੇ ਆਪਾਂ ਉਹੀ ਪ੍ਰੋਵਾਈਡ ਕਰਾ ਦਿੰਦੇ ਆ ਜੀ।
ਜੀ, ਉਹੀ ਮਿਲ ਜਾਂਦਾ। ਥੋੜਾ ਨੈਟਵਰਕ ਖੈਰ ਬਹੁਤ ਵੱਡਾ ਹੋ ਗਿਆ।
ਹਾਂਜੀ ਹਾਂ,
ਕਿੰਨੇ ਸਾਲ ਹੋ ਗਏ ਬਾਈ?
8 ਸਾਲ ਹੋ ਗਏ ਬਾਈ ਜੀ।
8 ਸਾਲਾਂ ਨੈਟਵਰਕ ਤੁਸੀਂ ਬਹੁਤ ਚੰਗਾ ਬਿਲਡ ਕੀਤਾ। ਮੈਂ ਦੇਖ ਰਿਹਾ ਵੀ ਜੋ ਪਿਛਲੀ ਵਾਰ ਟੀਮ ਦੇ ਵਿੱਚ ਬੰਦੇ ਸੀ ਤੁਹਾਡੇ ਨਾਲ, ਹਨਾ, ਜੋ ਭਰਾ ਸੀ ਤੁਹਾਡੇ, ਤਾਂ ਉਹੀ ਇਸ ਵਕਤ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਨਹੀਂ ਤਾਂ ਅਕਸਰ ਇਹ ਚੇਂਜ ਹੋਏ ਚਿਹਰੇ ਮੈਨੂੰ ਆਮ ਨਜ਼ਰ ਆਉਂਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਕਮਾਲ। ਤੇ XUV 500 ਵੀ ਥੋੜ੍ਹੀ ਜਿਹੀ ਰੱਖੀ ਹੈਗੀ ਆ, ਹਨਾ?
ਹਾਂਜੀ ਹਾਂ।
ਬਿਲਕੁਲ, ਕਿਉਂਕਿ ਉਹ ਵੀ ਸੇਫ ਤੇ ਸਿਕਿਉਰ ਬਹੁਤ ਗੱਡੀ ਆ ਉਹ।
ਕਈ ਬੰਦੇ ਬਈ ਉਹ ਕੀ ਕਰਦੇ ਆ ਕਿ ਸਾਨੂੰ ਨਾ ਸਨਰੂਫ ਵਾਲੀ ਗੱਡੀ ਚਾਹੀਦੀ ਹੈ।
ਹਾਂ, ਉਹਦੇ ਵਿੱਚ ਆਪਸ਼ਨ ਆ।
ਹਾਂਜੀ ਹਾਂ, ਉਹਦੇ ਚ ਆਪਸ਼ਨ ਹੈ।
ਸਕਾਰਪੀਓ ਚ ਐਨ ਚ ਹੈਗੀ ਆਪਸ਼ਨ ਮੇਰੇ ਖਿਆਲ ਚ, ਐਨ ਚ ਹੈਗੀ।
ਐਨ ਚ ਹੈਗੀ ਆ ਜੀ।
ਆਪਣੀਆਂ ਜਿਹੜੀਆਂ ਦੂਜੀਆਂ ਸੀਗੀਆਂ 10 ਹਨਾ, ਉਹਨਾਂ ਚ ਹੈ ਨਹੀਂਗੀ।
ਹਾਂਜੀ, ਨਹੀਂ ਉਹਨਾਂ ਚ ਨਹੀਂ ਹੈਗੀ ਜੀ, ਥਾਰ ਚ।
ਥਾਰ ਚ ਵੀ ਨਹੀਂ ਹੈਗੀ। ਹਾਂ ਦੇਖੋ, ਆ ਜੈਗੁਆਰ ਦੇ ਵਿੱਚ ਵੀ ਹੈਗੀ ਆ ਸਨਰੂਫ ਦੀ ਆਪਸ਼ਨ।
ਹਾਂਜੀ ਹਾਂ,
ਸਨਰੂਫ ਫੀਲ ਆ ਜਦੋਂ ਬੰਦਾ ਜਾਂਦਾ ਬਾਹਰ ਅੰਦਰ, ਅਗਲਾ ਕਹਿੰਦਾ ਸਿਰ ਜਾ ਕੱਢ ਕੇ ਯਾਰ, ਹਨਾ।
ਬਿਲਕੁਲ ਬਿਲਕੁਲ।
ਤੇ ਹਾਂ ਹਾਂ ਬਿਲਕੁਲ,
ਬੱਚੇ ਅਗਲਾ ਕਹਿੰਦਾ ਘੁੰਮਣ ਜਾਣਾ ਹੈ, ਜਾਂ ਜ਼ਿਆਦਾਤਰ ਬੱਚਿਆਂ ਦੀ ਡਿਮਾਂਡ ਹੁੰਦੀ ਹੈ ਕਿ ਸਨਰੂਫ ਹੋਣਾ ਚਾਹੀਦਾ।
ਸਨਰੂਫ ਹੋਣਾ ਚਾਹੀਦਾ।
ਬਿਲਕੁਲ ਜੀ,
ਗੱਲ ਬਾਈ ਉਹ ਸਹੀ ਆ ਵੀ ਰੇਟ ਪੰਜਾਬ ਨਾਲੋਂ ਸਭ ਤੋਂ ਘੱਟ ਹੋਊਗਾ।
ਬਿਲਕੁਲ ਜੀ,
ਬਾਈ ਜਸਪਾਲ, ਸਹੀ ਆ ਗੱਲ?
ਬਾਈ ਜੀ, ਅਸੀਂ ਨਾ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ।
ਹਾਂ
ਜਿਹੜੀਆਂ ਸਾਡੀਆਂ ਸੇਵਾਵਾਂ ਨੇ, ਅਸੀਂ ਕੋਈ ਇਹ ਨਹੀਂ ਸਮਝਦੇ ਵੀ ਇਹ ਸਾਡਾ ਇੱਕ ਵਾਰੀ ਗਾਹਕ ਹੈ, ਅਸੀਂ ਉਹਨੂੰ ਪਰਿਵਾਰਕ ਮੈਂਬਰ ਸਮਝਦੇ ਹਾਂ ਵੀ ਇਹ ਸਾਡੇ ਪਰਿਵਾਰ ਦਾ ਮੈਂਬਰ ਹੈ।
ਜੀ,
ਜੇ ਅੱਜ ਸਾਡੇ ਤੋਂ ਗੱਡੀ ਲੈ ਗਿਆ, ਸਾਡਾ ਉਹਦੇ ਨਾਲ ਰਿਸ਼ਤਾ ਵੀ ਇਸ ਤਰ੍ਹਾਂ ਵੀ ਉਹ ਬੇਸ਼ੱਕ ਕੋਈ NRI ਭਰਾ ਹੈ, ਉਹ ਕਿਤੇ ਵੀ ਹੈ, UK ਹੈ, ਇੰਗਲੈਂਡ ਹੈ, ਕੈਨੇਡਾ ਹੈ, ਜਿੱਥੇ ਵੀ ਹੈ, ਅਸੀਂ ਉਹ ਵੀ ਸਾਡੇ ਕੰਮ ਆਉਂਦੇ ਆ, ਸਾਡੇ ਭੈਣ ਭਰਾਵਾਂ ਦੇ, ਅਸੀਂ ਉਹਨਾਂ ਨਾਲ ਪਰਿਵਾਰਕ ਰਿਸ਼ਤਾ ਅਪਣਾਉਂਦੇ ਆ।
ਹਾਂ ਬਿਲਕੁਲ। ਦੇਖੋ, ਉਹਨਾਂ ਦੇ ਆਸਰੇ ਤਾਂ ਆਪਾਂ ਇੰਨਾ ਖਰਚ ਕਰੀ ਬੈਠੇ ਆ,
ਹਾਂ, ਇਹ
ਬਿਲਕੁਲ ਜੀ, ਬਿਲਕੁਲ।
ਨਹੀਂ ਤਾਂ ਆਪਾਂ ਕਿੱਥੇ।
ਨਹੀਂ ਹੈ ਅਸੀਂ ਸਿਰਫ ਗਾਹਕ ਨੂੰ ਗਾਹਕ ਸਮਝਣ ਵਾਲੀ ਗੱਲ ਨਹੀਂ, ਕਸਟਮਰ ਸਮਝਣ ਵਾਲੀ ਗੱਲ ਨਹੀਂ ਹੈਗੀ, ਅਸੀਂ ਸਮਝਦੇ ਹਾਂ ਵੀ ਇਹ ਸਾਡਾ ਪਰਿਵਾਰਕ ਮੈਂਬਰ ਹੈ।
ਹੁਣ
ਜੀ।
ਹੋਰ ਹੈ ਨਾ, ਉਹਦੇ 'ਚ ਕੀ ਹੈ, ਉਹ ਬੰਦੇ ਘਰ ਬਾਅਦ 'ਚ ਦੱਸਦੇ ਆ, ਕਈਆਂ ਨੇ ਸਰਪ੍ਰਾਈਜ਼ ਦੇਣਾ ਹੁੰਦਾ ਵੀ ਆਪਾਂ ਪਿੰਡ ਜਾਣਾ, ਉਹ ਪਹਿਲਾਂ ਕਾਲ ਸਾਨੂੰ ਕਰਦੇ ਆ।
ਹਾਂ
ਠੀਕ ਹੈ, ਜਿਹੜੇ ਬੰਦੇ ਪਰਿਵਾਰ ਤੋਂ ਪਹਿਲਾਂ ਆਪਾਂ ਨੂੰ ਕਾਲ ਕਰ ਰਹੇ ਆ, ਤਾਂ ਆਪਾਂ ਬਈ ਉਹੋ ਜੀ ਉਹਨਾਂ ਨੂੰ ਸਰਵਿਸ ਵੀ ਦਈਏ, ਉਹੋ ਜੀ ਇਮਾਨਦਾਰੀ ਨਾਲ ਕੰਮ ਵੀ ਕਰੀਏ।
ਹਾਂ, ਸਹੀ ਆ। ਹਾਂ
ਪੈਸੇ ਚਾਹੇ ਘੱਟ ਕਮਾ ਲਾਂਗੇ ਚਾਰ, ਪਰ ਬਈ ਕੰਮ ਇਮਾਨਦਾਰੀ ਨਾਲ ਕਰਾਂਗੇ, ਘੱਟ ਕਰ ਲਾਂਗੇ।
ਬਿਲਕੁਲ। ਉਹਨਾਂ ਮੈਂ NRI ਨੂੰ ਵੀ ਬੇਨਤੀ ਕਰੂੰਗਾ, ਤੁਹਾਡੇ ਆਸਰੇ ਆ ਗੱਡੀਆਂ ਚੱਲੀ ਜਾਂਦੀਆਂ ਵਾ, ਠੀਕ ਆ ਨਾ? ਸਾਡਾ ਤਾਂ ਇੱਥੇ ਐਂ ਕੰਮ ਚੱਲੀ ਜਾਂਦਾ ਹੈ ਨਾ ਬਾਈ, ਹਿਸਾਬ ਕਿਤਾਬ ਨਾਲ ਹੀ ਆ।
ਬਿਲਕੁਲ ਜੀ, ਬਿਲਕੁਲ
ਤੇ ਤੁਹਾਡੇ ਆਸਰੇ ਤੁਹਾਡੀ ਝਾਕ ਦੇ ਵਿੱਚ ਹੀ ਇੱਧਰ ਗੇੜਾ ਮਾਰਿਆ ਕਰੋ ਸਿਆਲਾਂ ਦੇ ਵਿੱਚ, ਤਾਂ ਗੱਡੀਆਂ ਇੱਧਰ ਵੀ ਵਿਆਹ ਸ਼ਾਦੀਆਂ ਸਾਡੇ ਪੈਲਸ ਕਾਰਾਂ ਕੂਰਾਂ ਡੋਲੀਆਂ ਲੱਗਦੀਆਂ ਰਹਿਣ। ਕਿਉਂ ਬਾਈ?
ਬਿਲਕੁਲ ਬਾਈ ਜੀ, ਬਿਲਕੁਲ।
ਕਾਰੋਬਾਰ ਚੱਲਦੇ ਰਹਿਣ, ਪੰਜਾਬ ਆਪਣਾ ਬਣਿਆ ਰਹੂਗਾ। ਤੇ ਆਪਾਂ fortuner ਦੇਖਣ ਚੱਲ ਗਏ। ਆ ਜੀ, fortuner ਵਾਲੇ ਪਾਸੇ ਚੱਲਦੇ ਆਂ।
ਹਾਂਜੀ ਹਾਂ, ਚਲੋ ਬਾਈ।
ਹੈਗੀ ਆ ਬਰੀਜ਼ਾ, ਤੇ ਇਹ ਕੀ ਰੇਟ ਰੂਟ ਹੁੰਦਾ ਵਾ, ਕਿਵੇਂ?
ਹਾਂਜੀ ਬਾਈ। ਬਾਈ ਇਹ ਸਵਿਫਟ ਦੇ ਰੇਟ 'ਚ ਦਿੰਨੇ ਆ ਆਪਾਂ।
ਸਵਿਫਟ ਦੇ ਰੇਟ 'ਚ।
ਬਿਲਕੁਲ।
ਅੱਛਾ, ਫੇਰ ਤਾਂ ਹਿਸਾਬ ਕਿਤਾਬ ਵਾਲੀ ਗੱਲ ਹੀ ਮੰਨ ਲਈ, ਕਿਉਂਕਿ ਸਵਿਫਟ ਤਾਂ ਬਹੁਤ ਆ ਗੱਡੀ ਹੈ ਨਾ, ਰੇਟ ਵੀ ਫਿਰ ਉਹਦਾ ਉਸ ਹਿਸਾਬ ਦਾ।
ਹਾਂਜੀ ਹਾਂ, ਬਿਲਕੁਲ। ਜਦੋਂ ਅਗਲਾ ਕੋਈ ਛੋਟੀ ਗੱਡੀ ਮੰਗਦਾ ਬਾਈ, ਆਪਾਂ ਆਪਣੇ ਕੋਲ ਤਕਰੀਬਨ ਬਰੀਜਾ 3 ਨੇ, ਤਾਂ ਆਪਾਂ ਸਵਿਫਟ ਦੇ ਰੇਟ 'ਚ ਹੀ ਭੇਜਦੇ ਹਾਂ ਇਹ।
ਅੱਛਾ।
ਨਾਲੇ ਥੋੜੀ ਜੀ ਸੇਫ ਹੈ, ਸਵਿਫਟਾਂ 'ਚ ਬਹੁਤ ਘੱਟ ਏਅਰ ਬੈਗ ਵਗੈਰਾ ਹੈ ਨਹੀਂ, ਨਾਲੇ ਅਪ ਮਾਡਲ ਹੈ ਤੇ ਗੱਡੀ ਚੱਲ ਚਲਾਵੇ ਦੀ ਬਹੁਤ ਵਧੀਆ ਜੀ।
ਨਾਲੇ ਅਪਰ ਮਾਡਲ ਆ। ਤੇ ਇੱਕ ਬਾਈ ਜੀ ਸ਼ਰਤ ਮੇਨ ਇਹੀ ਹੁੰਦੀ ਆ ਵੀ ਜਿਵੇਂ ਗੱਡੀ ਲੈ ਕੇ ਜਾਵੇ ਭਾਈ ਉਵੇਂ ਮੋੜ ਜਾ, ਬਸ ਆਹੀ ਮੇਨ ਗੱਲ ਆ।
ਉਵੇਂ ਮੋੜ ਜੇ, ਬਿਲਕੁਲ ਜੀ। ਹਾਂਜੀ ਹਾਂ, ਵੀ ਜਿਵੇਂ ਦੀ ਤੁਸੀਂ ਗੱਡੀ ਲੈ ਕੇ ਜਾ ਰਹੇ ਹੋ ਉਵੇਂ ਦੀ ਗੱਡੀ ਮੋੜ ਜੋ। ਆਪਣਾ ਸੇਫ ਜਰਨੀ ਤੁਸੀਂ ਆਪਣੀ ਕਰੋ ਤੇ ਸੇਫ ਹੀ ਆਪਣੀ ਗੱਡੀ ਮੋੜ ਦਿਓ।
ਅਸਲ ਦੇ ਵਿੱਚ ਜਿਹੜਾ ਹੈਗਾ ਸਹੀ ਬੰਦਾ, ਉਹ ਤਾਂ ਨਹੀਂ ਲੂਸ਼ ਲੂਸ਼ ਕਰਕੇ ਚਲਾਉਂਦਾ, ਨਾ ਤਾਂ ਉਹਨੂੰ ਕਿਸੇ ਓਵਰਟੇਕ ਦਾ ਫਰਕ ਪੈਂਦਾ ਨਾ, ਕੋਈ ਕਰ ਗਿਆ ਕਰ ਗਿਆ ਯਾਰ ਆਪਾਂ ਕੀ ਲੈਣਾ ਹਨਾ, ਪੂਰਾ 2 ਮਿੰਟ ਲੇਟ ਵੀ ਹੋ ਜਾਏਗੇ ਤਾਂ ਵੀ ਵੱਡੀ ਗੱਲ ਨਹੀਂ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਜੇ ਕੋਈ ਚੱਕਵਾਂ ਉਹਦਾ ਤਾਂ ਹੱਲ ਹੀ ਕੋਈ ਨਹੀਂ।
ਬਿਲਕੁਲ। ਬਾਈ ਜੀ ਪਤਾ ਕੀ ਹੁੰਦਾ ਹੈ, ਸਭ ਤੋਂ ਗੱਡੀਆਂ ਨਾਲੋਂ ਵੀ ਜ਼ਿਆਦਾ ਅਹਿਮ ਹੁੰਦਾ ਹੈ NRI ਨੇ ਆਪ ਸੇਫ ਵਾਪਸ ਜਾਣਾ ਹੁੰਦਾ, ਉਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਬਹੁਤ।
ਹਾਂ ਬਿਲਕੁਲ, ਜ਼ਿੰਮੇਵਾਰੀ ਹੈ।
ਆਪ ਸਾਡੀ ਸੋਚ ਨਾਲੋਂ ਪਹਿਲਾਂ ਉਹ ਆਪਣੀ ਸੇਫ ਸੋਚਦੇ ਨੇ, ਹਨਾ।
ਹਾਂ ਬਿਲਕੁਲ ਬਿਲਕੁਲ, ਜਮਾਂ ਸਹੀ।
ਬਿਲਕੁਲ ਬਿਲਕੁਲ। ਜਦੋਂ ਉਹ ਬਾਹਰ ਜਾ ਕੇ ਵੀ, ਹੁਣ ਇੱਥੇ ਕੀ ਕੁਝ ਹੁੰਦਾ ਹਨਾ, ਉੱਥੇ ਜਾ ਕੇ ਉਹਨਾਂ ਦੀ ਸੋਚ ਹੀ ਚੇਂਜ ਹੋ ਜਾਂਦੀ ਹੈ। ਉਹ ਸੇਫ ਚਲਾਉਂਦੇ ਨੇ, ਉਹਨਾਂ ਦੀ ਸਭ ਤੋਂ ਸੇਫ ਡਰਾਈਵਿੰਗ NRI ਕਰਦੇ ਨੇ।
ਇੱਕ ਵੱਡੀ ਗੱਲ ਇਹ ਆ ਵੀ NRI ਭਰਾਵੋ 25-30 ਲੱਖ ਤਾਂ ਲਾਉਣਾ ਪੈਂਦਾ ਸੀ ਕਿ ਨਵੀਂ ਗੱਡੀ ਲੈਣ ਲੱਗਿਆ।
ਹਾਂਜੀ
ਹੁਣ 45 ਕੁ ਲੱਖ 46 ਦੀ ਹੈਗੀ ਫੋਰਚੂਨਰ ਨਵੀਂ, ਤੇ ਉਹ ਤੁਹਾਨੂੰ ਮੈਂ ਕਹਿੰਦਾ ਥੋੜੇ ਜਿਹੇ ਭਾਅ ਦੇ ਵਿੱਚ ਮਿਲ ਜਾਣੀ ਆ।
ਹਾਂਜੀ, ਨਵੀਂ,
ਥੋੜਾ ਜਿਹਾ ਰੈਂਟ ਦੇ ਕੇ ਇਹਨਾਂ ਨੂੰ ਮਹੀਨਾ 2 ਮਹੀਨੇ ਮੌਜ ਕਰੋ ਤੇ ਫੜਾ ਜਾਓ ਚਾਬੀਆਂ, ਅਗਲੇ ਵਾਰੀ ਫਿਰ ਗੱਲ, ਅਗਲੇ ਵਾਰੀ ਫਿਰ ਭਾਵੇਂ ਥਾਰ ਲੈ ਲਓ।
ਬਿਲਕੁਲ।
ਉਸੇ ਥੋੜੇ ਘਣੇ ਭਾਅ 'ਚ ਹੀ ਆ ਨਾ, ਅੰਤਰ ਦੇ ਨਾਲ ਹੀ ਆ ਨਾ ਜੋ ਸਮੇਂ ਦਾ ਰੇਟ ਹੋਊਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਹਾਂਜੀ
ਤੇ ਆਹ ਫੋਰਚੂਨਰ ਖੜੀਆਂ ਆਪਣੀਆਂ ਜਮਦੂਤ ਦੇ ਝੋਟੇ, ਆਹ ਦੇਖ ਲਓ, ਇਹ ਝੋਟੇ ਵਰਗੀਆਂ ਗੱਡੀਆਂ ਖੜੀਆਂ ਇਹਨਾਂ ਕੋਲੇ।
ਹਾਂਜੀ, ਜਮਦੂਤ ਦੇ ਝੋਟੇ ਜੀ।
ਕਮਾ ਸਾਰੇ ਮਾਡਲ ਕਿਹੜੇ ਮਾਡਲ ਤੋਂ ਸਟਾਰਟ ਹੋ ਜਾਂਦੀਆਂ ਬਾਈ ਜੀ ਇਹ?
ਬਾਈ ਜੀ ਇਹ ਫੋਰਚੂਨਰ ਇਹ ਹੈਗਾ 19 ਮਾਡਲ।
19 ਤਾਂ ਜਮੀ ਨਵੀਂ ਪਾ ਹੈ, 21,
ਹਾਂਜੀ, ਇਹ 21 ਮਾਡਲ ਹੈ। ਇਹ ਹੈਗਾ ਬਾਈ ਜੀ 15 ਮਾਡਲ, 15 ਮਾਡਲ, 14 ਮਾਡਲ, 15 ਮਾਡਲ ਜੀ।
ਹਾਂ 14 15 ਬਾਅਦ ਤਾਂ 10 ਸਾਲ ਤੋਂ 10 ਸਾਲ ਚੱਲੀਆਂ ਇਹ, ਲਾਸਟ ਆਪਣੇ 14 ਵਾ, 14 ਵਾ ਤੇ ਉਹਦਾ ਰੇਟ ਵੀ ਹੋ ਜਾ ਘੱਟ ਹੋ ਕੇ ਨਹੀਂ?
ਹਾਂਜੀ, ਲਾਸਟ 14 ਹੈ ਜੀ ਆਪਣੇ, ਰੇਟ ਘੱਟ ਬਿਲਕੁਲ ਜੀ।
ਬਿਲਕੁਲ, ਮਾਡਲ ਦੇ ਹਿਸਾਬ ਨਾਲ ਵੀ ਰੇਟ ਹੁੰਦਾ ਬਾਈ ਜੀ।
ਹਾਂਜੀ ਹਾਂ, ਮਾਡਲ ਦੇ ਹਿਸਾਬ ਨਾਲ। ਮਾਡਲ ਦਾ ਤਾਂ ਐਵੇਂ ਆ ਬਾਈ, ਥੋੜ੍ਹਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਠੀਕ ਹੈ।
ਹਾਂ
ਆਪਾਂ ਇਹ ਨਹੀਂ ਕਹਿੰਦੇ ਜਿਹੜੀ ਟਾਈਪ 2 ਹੈ, ਜੇ ਜਿਹੜਾ ਇਹਨਾਂ ਦਾ ਰੈਂਟ ਹੈ ਸਾਰੀਆਂ ਦਾ ਸੇਮ ਹੀ ਹੈ, ਕੋਈ ਉਹ ਨਹੀਂ ਹੁੰਦਾ।
ਅੱਛਾ, ਹਾਂ
ਹਾਂ, ਜਿਹੜਾ ਕੋਈ 14 ਮਤਲਬ ਕਈ ਵਾਰੀ ਅਗਲੇ ਨੂੰ ਹੁੰਦਾ, ਕਸਟਮਰ ਨੂੰ ਮਾਣ ਤਾਣ ਕਰਨਾ ਪੈਂਦਾ ਵੀ ਕੋਈ ਗੱਲ ਨਹੀਂ ਵੀਰੇ ਦੋਸਤ, ਜਿਹੜਾ ਹੁੰਦਾ ਘੱਟ ਕਰ ਲਓ, ਕੋਈ ਚੱਕਰ ਹੀ ਨਹੀਂ।
ਉਹ ਮੈਂ ਰੱਖਣਾ ਪੈਂਦਾ ਦੁਕਾਨਦਾਰੀ ਤੌਰ ਤੇ। ਤੇ ਦਰਸ਼ਕੋ ਸੇਵਾਵਾਂ ਲੈ ਸਕਦੇ ਹੋ, ਲਦਾਲ ਪਿੰਡ ਹੈ ਵੀਰੇ ਹੁਣਾਂ ਦਾ। ਤੇ ਸਾਰੇ ਪੰਜਾਬ ਨੂੰ ਡੀਲ ਕਰਦੇ ਹੋ ਤੁਸੀਂ?
ਨਹੀਂ ਬਾਈ ਜੀ, ਆਪਾਂ ਪੰਜਾਬ, ਚੰਡੀਗੜ੍ਹ,
ਹਾਂ ਹਾਂ ਹਾਂ,
ਬਈ ਕਿੱਥੇ ਹਰਿਆਣਾ ਦੀ ਸਾਰੀ ਪੰਜਾਬੀ ਬੈਲਟ ਆਪਣੀ, ਗੰਗਾਨਗਰ, ਯੂਪੀ ਦੇ ਵਿੱਚ ਆਪਾਂ ਜਿਹੜੀ ਪੀਲੀਭੀਤ ਪੰਜਾਬੀ ਬੈਲਟ ਹੈ ਉਹ ਖਿਮਟਾ ਤੱਕ, ਜਿਹਦੇ ਨੇਪਾਲ ਬਾਰਡਰ ਤੱਕ ਆਪਾਂ ਉੱਥੇ ਤੱਕ ਗੱਡੀਆਂ ਸਾਰੀ ਪੰਜਾਬੀ ਬੈਲਟ ਨੂੰ ਗੱਡੀਆਂ ਦਿੰਦੇ ਹਾਂ ਆਪਾਂ।
ਹਰਿਆਣਾ ਨਾਲ ਲੱਗਦਾ ਤੁਹਾਡੇ? ਹਾਂ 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 ਹਾਂ, ਗੱਲ ਫਿਰ ਵੱਡੀ ਆ।
ਠੀਕ ਹੈ, ਇਹ ਨਹੀਂ ਹੈਗਾ ਆਪਣੇ ਕਸਟਮਰ ਬਣੇ ਹੋਏ ਨੇ ਬਾਈ, ਜਿਹੜੇ ਯੂਪੀ ਵਾਲੇ ਪੰਜਾਬੀ ਨੇ ਉਹ ਕਿੱਥੋਂ ਲੈਣਗੇ ਗੱਡੀਆਂ ਫਿਰ?
ਇਹ ਤਾਂ ਫਿਰ ਯਕੀਨ ਤੋਂ ਬਿਨਾਂ। ਹਾਂ, ਆ ਉਧਰ ਥੋੜੇ ਜਿਹੇ।
ਐ ਹੈਗੇ ਤਾਂ NRI ਨੇ, ਉਹਨਾਂ ਨੂੰ ਉਹ ਗੱਡੀ ਕਿੱਥੋਂ ਲੈਣਗੇ?
ਹੁਣ ਮੈਂ ਦੇਖਿਆ ਬਈ ਕਸ਼ਮੀਰ ਜਾ ਵਿੱਚ ਵੀ ਆਪਣੇ ਪੰਜਾਬੀ ਆ, ਉੱਥੇ ਜ਼ਿਆਦਾਤਰ ਟਾਟਾ ਸੁਮੋ ਟੈਕਸੀ 'ਚ ਚੱਲੀ ਜਾਂਦੀਆਂ।
ਹਾਂਜੀ
ਹੁਣ ਉੱਥੇ ਫੋਰਚੂਨਰ ਤਾਂ ਸੁਪਨਾ ਹੀ ਉਹਨਾਂ ਲਈ ਟੈਕਸੀ ਦੇ ਵਿੱਚ।
ਬਿਲਕੁਲ, ਜੰਮੂ ਜਾਂਦੀਆਂ ਬਾਈ, ਜੰਮੂ ਸਤਵਾਰੀ ਆਪਣੀਆਂ ਗੱਡੀਆਂ ਜਾਂਦੀਆਂ, ਜਿਹੜੇ ਬੰਦੇ NRI ਗਏ ਹੋਏ ਨੇ ਉਧਰ ਦੇ, ਤੇ ਆਪਾਂ ਗੱਡੀਆਂ ਦੇ ਕੇ ਆਉਂਦੇ ਆ ਉੱਥੇ, ਉੱਥੇ ਵੀ ਚੱਲਦੀਆਂ ਆਪਣੀ।
ਹੂੰ ਹੂੰ ਹਾਂ ਬਿਲਕੁਲ। ਮੈਂ ਕਹਿੰਦਾ ਵੀ ਇੰਡੀਆ ਦੇ ਵਿੱਚੋਂ ਸਭ ਤੋਂ ਟੌਪ ਕਲਾਸ ਗੱਡੀਆਂ ਅਗਰ ਪਾਈਆਂ ਜਾਂਦੀਆਂ ਤਾਂ ਆਪਣੇ ਪੰਜਾਬ 'ਚ ਪਾਈਆਂ ਜਾਂਦੀਆਂ, ਉਹ ਵੀ ਟੈਕਸੀ 'ਚ।
ਬਿਲਕੁਲ ਜੀ ਬਿਲਕੁਲ,
ਉਹ ਤਾਂ ਪਰਸਨਲ ਤਾਂ ਬਹੁਤ ਹੋਣਗੀਆਂ ਮਹਿੰਗੀਆਂ ਮਹਿੰਗੀਆਂ, ਪਰ ਜੋ ਟੈਕਸੀ ਦੇ ਵਿੱਚ ਮਹਿੰਗੀ ਗੱਡੀ ਪਾਈ ਜਾਂਦੀ ਉਹ ਮੈਂ ਕਹਿੰਦਾ ਪੰਜਾਬ 'ਚ ਹੀ ਪਾਈ ਜਾਂਦੀ ਹੈ ਨਾ।
ਹਾਂਜੀ ਹਾਂ, ਪੰਜਾਬ 'ਚ ਹੀ ਪਾਈ ਜਾਂਦੀ ਹੈ, ਔਰ ਜ਼ਿਆਦਾ ਮੋਡੀਫਿਕੇਸ਼ਨ ਵੀ ਪੰਜਾਬ 'ਚ ਹੀ ਪਾਈ ਜਾਂਦੀ ਹੈ, ਬਹੁਤ ਜ਼ਿਆਦਾ ਮੋਡੀਫਿਕੇਸ਼ਨ ਹੈ।
ਬਿਲਕੁਲ, ਪੰਜਾਬ 'ਚ ਹੀ ਪਾਈ ਜਾਂਦੀ ਆ। ਬਿਲਕੁਲ ਬਿਲਕੁਲ। ਇਹ
ਹੁਣ ਆਪਣੀਆਂ ਗੱਡੀਆਂ ਦੇ ਤਕਰੀਬਨ ਸਾਰੀਆਂ ਦੇ ਬਾਈ ਵਧੀਆ ਨਵੇਂ ਟਾਇਰ ਲੱਗੇ ਹੋਏ ਨੇ, ਨਵੇਂ ਲਾਏ ਲੱਗੇ ਹੋਏ ਨੇ, ਮੋਡੀਫਾਈ ਹੋਈਆਂ ਹੋਈਆਂ ਨੇ, ਨਵੇਂ ਸੀਟ ਕਵਰ ਨੇ, ਲਾਈਟਾਂ, ਸਾਰਾ ਕੁਝ ਸਿਸਟਮ ਸਾਰਾ ਕੁਝ ਅਪਡੇਟ ਰੱਖਦੇ ਹਾਂ ਆਪਾਂ।
ਹਾਂ ਬਿਲਕੁਲ ਬਿਲਕੁਲ। ਮਤਲਬ ਸਰਵਿਸ ਵਗੈਰਾ ਕਰਾ ਕੇ ਸਾਰਾ ਕੁਝ ਤੁਸੀਂ ਗੱਡੀ ਸੌਂਪ ਦੇਣੀ ਆ, ਜਿਵੇਂ ਸੌਂਪਣੀ ਉਵੇਂ ਮੋੜ ਜਾਣੀ ਗੱਲ।
ਬਿਲਕੁਲ ਜੀ ਬਿਲਕੁਲ, ਉਵੇਂ ਮੋੜ ਜਾਂਦੀਆਂ ਜੀ।
ਇਹ ਵੱਡੀ ਗੱਲ। ਨੰਬਰ ਪਾ ਦਿਆਂਗੇ ਵੀਰੇ ਹੁਣਾਂ ਦਾ। ਲਹਿਰਾ ਗਾਗਾ ਰੋਡ ਦੇ ਉੱਤੇ ਲਦਾਲ ਪਿੰਡ ਆ, ਖੇਤ ਤੇ ਮੋਟਰ ਤੇ ਹੀ ਮਹਿਫਲ ਲਾਈ ਹੁੰਦੀ ਹੈ ਇਹਨਾਂ ਦੀ।
ਹਾਂ
ਇੱਥੇ ਡੇਰੇ ਚੰਗਾ ਲੱਗਿਆ।
ਬਿਲਕੁਲ ਬਈ, ਆਪਾਂ ਇਹ ਆਪਣੀ ਮੋਟਰ ਹੈ, ਇਹ ਮੋਟਰ ਤੋਂ ਹੀ ਆਪਾਂ ਉਹ ਕਰਦੇ ਹਾਂ, ਕੋਈ ਆਪਣਾ ਇਹ ਆਪਾਂ ਦਫ਼ਤਰ ਨਹੀਂ ਕੋਈ ਆਪਣਾ, ਹਾਂ ਆਪਣਾ ਫਾਰਮ ਹਾਊਸ ਹੈ ਇਹ।
ਹਾਂ, ਦਫ਼ਤਰੀ ਖਰਚੇ ਤੋਂ ਬਚ ਗਏ। ਹਾਂ
ਇੱਥੇ ਨਾਲੇ ਤਾਂ ਆਪਾਂ ਗੱਡੀਆਂ ਦਾ ਧੋਣ ਧਵਈਆ ਸਾਂਭ ਸਮਈਆ ਸਾਰਾ ਹੋ ਜਾਂਦਾ, ਨਾਲੇ ਪਿੰਡ 'ਚ ਬੈਠੇ ਆ ਬਈ, ਪਿੰਡ ਛੱਡ ਕੇ ਕਿੱਥੇ ਜਾਵਾਂਗੇ ਕੱਲ।
ਹਾਂ, ਦੇਖੋ ਜੇ ਸ਼ਹਿਰ 'ਚ ਦਫ਼ਤਰ ਪਾਓਗੇ ਤਾਂ ਵੱਡੇ ਖਰਚੇ ਵਧਣਗੇ, ਉਹ ਤੁਸੀਂ ਉਹਨਾਂ ਦੇ ਹੀ ਪਾਉਣੇ ਹੁੰਦੇ ਬਣਦਾ ਵੀ ਹੈ ਨਾ।
ਬਿਲਕੁਲ ਜੀ,
ਹੁਣ ਉਹ ਦਫ਼ਤਰੀ ਖਰਚੇ ਬਚੀ ਜਾਂਦੇ ਆ, ਸ਼ਾਇਦ ਇਸੇ ਕਰਕੇ ਘੱਟ ਮੈਨੂੰ ਤਾਂ ਲੱਗਦਾ ਰੇਟ।
ਹਾਂਜੀ ਹਾਂ। ਉਹ ਬਈ ਹੋਰ ਹੈ ਨਾ, ਇੱਥੇ ਕਿਹੜਾ ਆਪਣੇ ਕੋਲੇ ਫੋਨ ਆਇਆ ਗੱਡੀ ਛੱਡ ਆਏ, ਇੱਥੇ ਕਿਹੜਾ ਕੋਈ ਆਪਣੇ ਕੋਲੇ ਤੁਰਦਾ ਫਿਰਦਾ ਗਾਹਕ ਆਉਣਾ, ਨਹੀਂ ਆਇਆ ਲਾ ਕੇ ਪੈਂਟ ਬਈ, ਕੋਈ ਮੱਕੀ ਰਮਾਲੀ, ਕੋਈ ਜੀਰੀ ਰਮਾਲੀ, ਕੁਛ ਕਰ ਲਿਆ, ਕੰਮ ਕਰ ਲਏ, ਹਨਾ, ਦੋਵੇਂ ਕੰਮ ਹੋਈ ਜਾਂਦੇ ਨੇ।
ਹਾਂ ਹਾਂ, ਸਹੀ ਆ, ਕੰਮ ਚੱਲੀ ਹੋਈ ਜਾਂਦੇ। ਧੰਨਵਾਦ ਭਰਾ ਜਸਪਾਲ ਵੀਰੇ, ਤੁਹਾਡਾ ਵੀ ਧੰਨਵਾਦ
ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਤੇ ਮਨਵਿੰਦਰ ਵੀ ਧੰਨਵਾਦ ਤੁਹਾਡਾ ਵੀ। ਤਾਂ ਸੇਵਾਵਾਂ ਲੈ ਸਕਦੇ ਹੋ, ਨੰਬਰ ਪਾ ਦਿਆਂਗੇ। ਬਹੁਤ ਵਧੀਆ ਕੰਮ ਆ ਇਹਨਾਂ ਦਾ ਤੇ ਬਾਕੀ ਗੱਲਬਾਤ ਤੁਸੀਂ ਆਪ ਹੀ ਕਰ ਲਿਓ। ਵੱਡੀ ਆਫਰ ਇਹਨਾਂ ਦੀ ਇਹ ਸੀ, ਹੁਣ ਬੁੱਕ ਕਰਾ ਲੋਗੇ, ਹੁਣ ਵਾਲੇ ਭਾਅ ਦੇ ਉੱਤੇ ਤੁਹਾਨੂੰ ਸਿਆਲਾਂ 'ਚ ਮਿਲਣਗੀਆਂ, ਹਨਾ?
ਬਿਲਕੁਲ ਜੀ, ਇੱਕ ਹੋਰ ਵੀ ਹੈ, ਇਹ ਜਿਹੜਾ ਪੰਜਾਬ ਦੇ ਵਿੱਚ ਟੋਲ ਹੈ ਉਹ ਆਪਣੇ ਵੱਲੋਂ ਫ੍ਰੀ ਹੋਊਗਾ ਪੰਜਾਬ ਪੰਜਾਬ 'ਚ।
ਇਹ ਵੱਡੀ ਗੱਲ ਆ। ਹਾਂ ਹਾਂ, ਪੰਜਾਬ ਪੰਜਾਬ 'ਚ।
ਠੀਕ ਹੈ ਜੀ, ਕਈ ਵੀਰ ਕਹਿ ਦਿੰਦੇ ਨੇ ਵੀ ਚਲੋ ਕਈ ਬੰਦਿਆਂ ਦੇ ਕਾਰਡ ਬਣੇ ਹੁੰਦੇ ਨੇ, ਲੋੜ ਨਹੀਂ, ਉਹੋ ਜਿਹਾ ਉਹਨਾਂ ਨੂੰ ਅਸੀਂ ਰੈਂਟ ਵੀ ਘੱਟ ਕਰ ਦਿੰਦੇ ਹਾਂ।
ਹਾਂ ਹਾਂ, ਠੀਕ ਆ, ਜਿੱਥੇ ਚੱਲ ਗਿਆ ਕਾਰਡ ਕਿਸਾਨੀ ਵਾਲਾ।
ਠੀਕ ਹੈ, ਜਿਹੜੇ ਨਹੀਂ ਸਰਵਿਸ ਲੈਣਾ ਚਾਹੁੰਦੇ। ਹਾਂ, ਹਰੇਕ ਗੱਡੀ ਤੇ ਫਾਸਟੈਗ ਲੱਗਿਆ ਹੋਇਆ, ਟੋਲ ਆਪਣੇ ਵੱਲੋਂ ਹੋਊਗਾ ਪੰਜਾਬ ਪੰਜਾਬ ਦੇ ਵਿੱਚ।
ਵੱਡੀ ਗੱਲ ਆ, ਘੁੰਮੀ ਚੱਲੋ, ਤੇਲ ਪਾਈ ਚੱਲੋ, ਘੁੰਮੀ ਚੱਲੋ, ਹਨਾ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਦੁਨੀਆ ਤੇ ਆਏ ਤਾਂ ਨਜ਼ਾਰੇ ਲੈਣੀ ਆ। ਤੇ ਸ਼ੁਕਰੀਆ, ਮਿਹਰਬਾਨੀ, ਧੰਨਵਾਦ।